ਅੱਜ ਦਾ ਜਿਹੜਾ ਵਿਜ਼ਿਟ ਹੈ ਮੇਰਾ, ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਜੀ। ਕੱਲ੍ਹ ਮੈਂ ਅ, ਜਲੰਧਰ ਤੋਂ ਸ਼ੁਰੂ ਕੀਤਾ ਸੀ। ਪਹਿਲੇ ਜਿਹੜਾ ਸਾਡਾ ਯੋਗਾ ਡੇ ਸੀਗਾ, ਉਹਦੇ 'ਚ ਇੱਕੀ ਹਜ਼ਾਰ ਲੋਕਾਂ ਨੇ ਯੋਗਾ ਕੀਤਾ। ਉਸ ਤੋਂ ਬਾਅਦ ਮੈਂ ਹੁਸ਼ਿਆਰਪੁਰ ਗਿਆ ਜੀ। ਅ, ਉਸ ਅ, ਅਗਲਾ ਮੇਰਾ ਸਟਾਪ ਸੀਗਾ ਪਠਾਨਕੋਟ, ਹੁਣ ਮੈਂ ਗੁਰਦਾਸਪੁਰ। ਇਸ ਤੋਂ ਬਾਅਦ ਮੈਂ ਅੰਮ੍ਰਿਤਸਰ, ਫਿਰ ਕਪੂਰਥਲਾ, ਜਲੰਧਰ, ਲੁਧਿਆਣਾ, ਇਹ ਸਾਰੇ ਜ਼ਿਲ੍ਹੇ ਕਵਰ ਕਰ ਰਿਹਾ। ਇਹਦਾ ਮਕਸਦ ਇਹ ਹੈ ਜੀ, ਜਿਹੜੇ ਅ, ਇੱਕ ਤਾਂ ਯੁੱਧ ਨਸ਼ੇ ਵਿਰੁੱਧ ਚੱਲਦਾ ਪਿਆ ਕਿ ਉਹਨੂੰ ਮਰੀਜ਼ਾਂ ਨੂੰ ਮਿਲਣਾ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਮਿਲਣਾ ਔਰ ਆਪਣੇ ਜਿਹੜੇ ਅਫਸਰ ਸਾਹਿਬਾਨ ਹੈ, ਚਾਹੇ ਉਹ ਮੈਡੀਕਲ ਨਾਲ ਸੰਬੰਧਿਤ ਹੈ, ਜ਼ਿਲ੍ਹਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਕਿ ਇਹਨਾਂ ਨੂੰ ਆਪਾਂ ਹੋਰ ਬਿਹਤਰ ਤਰੀਕੇ ਨਾਲ ਕਿੱਦਾਂ ਚਲਾ ਸਕਦੇ ਹਾਂ ਤੇ ਇਹ ਪੰਜਾਬ ਨੂੰ ਜੇ ਨਸ਼ਾ ਮੁਕਤ ਕਰਨਾ, ਉਹਦੇ ਵਾਸਤੇ ਮੀਡੀਆ ਤੋਂ ਵੀ ਫੀਡਬੈਕ ਲੈਂਦੇ ਹਾਂ ਜੀ, ਪਬਲਿਕ ਤੋਂ ਵੀ ਫੀਡਬੈਕ ਲੈਂਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਵੇਰੇ ਮੈਂ ਅੱਜ ਅ, ਜਿਹੜਾ ਹੈਗਾ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਮੈਂ ਤੁਹਾਡੇ ਜਿਹੜੇ ਬਿਲਕੁਲ ਹੀ ਜਿੱਥੇ ਆਪਣੇ ਗੀਤਾ ਭਵਨ ਹੈ, ਉਸ ਤੋਂ ਪਹਿਲਾਂ ਜਿਹੜਾ ਇੱਕ ਹੋਰ ਮੁਹੱਲਾ ਸੀਗਾ, ਨੰਗਲ ਨੰਗਲ ਕੋਟਲੀ, ਉੱਥੇ ਜਾ ਕੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੇ ਫਰਿੱਜ ਹੈ, ਉਹਨਾਂ ਦਾ ਜਿਹੜਾ ਡੈਜ਼ਰਟ ਕੂਲਰ ਹੈ, ਠੰਡੀ ਹਵਾ ਵਾਲਾ ਕੂਲਰ ਹੈ, ਉਹਦੇ ਵਿੱਚ ਅ, ਘਰਾਂ ਦੇ ਅੰਦਰ ਬੈੱਡਰੂਮ ਦੇ ਵਿੱਚ ਲਾਰਵਾ ਜਾ ਕੇ ਲੱਭਿਆ ਤੇ ਉਹਨਾਂ ਨੂੰ ਦੱਸਿਆ, ਐਜੂਕੇਟ ਕੀਤਾ।
ਨੰਗਲ ਕੋਟਲੀ।
ਉਹ ਸਾਡੀਆਂ ਆਸ਼ਾ ਵਰਕਰ ਔਰ ਨਰਸਿੰਗ ਸਟੂਡੈਂਟਸ ਘਰ ਘਰ ਜਾ ਕੇ ਕਰਦੀਆਂ। ਤੇ ਦੂਜੀ ਐਕਟੀਵਿਟੀ ਮੇਰੀ ਹੈਗੀ ਆ ਜੀ, ਜਿਹੜਾ ਤੁਹਾਡੇ ਨਸ਼ਾ ਛੁਡਾਊ ਕੇਂਦਰ ਹੈ ਔਰ ਜਿਹੜਾ ਰੀਹੈਬਿਲਿਟੇਸ਼ਨ ਸੈਂਟਰ ਹੈ, ਇਹਨਾਂ ਦਾ ਸਾਰਾ ਵਿਜ਼ਿਟ ਕਰਕੇ ਇਹਨਾਂ ਦੇ ਹਾਲਾਤ ਦੇਖਣਾ ਤੇ ਫਿਰ ਪ੍ਰਸ਼ਾਸਨ ਨਾਲ ਬੈਠ ਕੇ ਅ, ਚਾਹੇ ਉਹ ਨ- ਅ, ਯੁੱਧ ਨਸ਼ੇ ਵਿਰੁੱਧ ਹੈ, ਉਹਦੀ ਸਟ੍ਰੈਟਜੀ ਬਣਾਉਣਾ, ਇਹਨੂੰ ਹੋਰ ਸੁਚਾਰੂ ਢੰਗ ਨਾਲ ਕਿਵੇਂ ਚਲਾਈਏ। ਔਰ ਬਹੁਤ ਸਾਰੇ ਕੰਮ ਇੱਥੇ ਚੱਲ ਰਹੇ ਆ। ਤੁਹਾਡੇ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ, ਇੰਟੈਗਰੇਟਡ ਪਬਲਿਕ ਹੈਲਥ ਲੈਬ ਬਣ ਰਹੀ ਆ, ਬਹੁਤ ਸਾਰੀਆਂ ਕੰਸਟਰਕਸ਼ਨ, ਤੁਹਾਡੇ ਐਮਸੀਐਚ ਯੂਨਿਟ ਹੈ, ਉਹ ਵੀ ਨੀਅਰਲੀ ਤਿਆਰ ਹੈ। ਉਹਨਾਂ ਦਾ ਰਿਵਿਊ ਕਰਨਾ ਕਿ ਉਹਨਾਂ ਦਾ ਕੰਮ ਕਿੱਥੇ ਰੁਕਿਆ ਹੋਇਆ, ਕੀ ਡਿਲੇ ਆ, ਉਹਨੂੰ ਐਕਸਪੀਡਾਈਟ ਕਿੱਦਾਂ ਕਰਨਾ। ਤੇ ਇਸ ਤੋਂ ਸਿਵਾਏ ਜਿਹੜਾ ਸਭ ਤੋਂ ਜ਼ਿਆਦਾ ਹੋਰ ਵੀ ਜ਼ਰੂਰੀ ਆ ਕਿ ਜਿਹੜੇ ਅ, ਤੁਹਾਡੇ ਰੰਗਲਾ ਵਿਕਾਸ ਪੰਜਾਬ ਸਕੀਮ ਹੈ, ਹਰ ਅਸੈਂਬਲੀ ਸੈਗਮੈਂਟ 'ਚ ਪੰਜ ਕਰੋੜ ਰੁ- ਅ, ਰੁਪਈਆ ਲੱਗਣਾ ਤੇ ਤੁਹਾਡੇ ਸੱਤ ਹੈ ਤੇ ਪੈਂਤੀ ਕਰੋੜ ਰੁਪਈਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲੱਗਣਾ, ਉਹਦਾ ਰਿਵਿਊ ਕਰਨਾ ਜੀ। ਉਹਦੇ ਵਾਸਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਅ, ਅ, ਜੇ ਪੈਂਤੀ ਕਰੋੜ ਰੁਪਈਆ ਗੁਰਦਾਸਪੁਰ 'ਚ ਲੱਗੇਗਾ, ਨਰੇਗਾ ਵਰਕਰਸ ਨੂੰ ਕੰਮ ਮਿਲੇਗਾ ਜੀ, ਉਹ ਪੈਸਾ ਇੱਥੇ ਖਰਚਿਆ ਜਾਏਗਾ। ਕੋਈ ਕੋਈ ਸਟੀਲ, ਇੱਟਾਂ, ਸੀਮੈਂਟ, ਜਿੰਨੇ ਵੀ ਤੁਹਾਡੇ ਕੰਸਟਰਕਸ਼ਨ ਦੇ ਵਿੱਚ ਜਾਂ ਹੋਰ ਜਿਹੜੀਆਂ ਸੜਕਾਂ ਬਣਨੀਆਂ, ਉਹਦੇ ਵਿੱਚ ਲੇਬਰ ਔਰ ਜਿਹੜੇ ਇਹ ਸਾਰੇ ਸਮਾਨ ਦੇ ਵਿਕਰੇਤਾ ਹੈਗੇ ਆ, ਤੇ ਉਹਦੇ ਨਾਲ ਇੱਕ ਇਕਨੋਮਿਕ ਐਕਟੀਵਿਟੀ ਵਧੇਗੀ, ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਜਿਹੜੇ ਨਰੇਗਾ ਵਾਲੇ ਨੂੰ ਚਾਲੀ ਦਿਨ ਕੰਮ ਮਿਲਿਆ ਸੀ ਪਿਛਲੇ ਸਾਲ, ਇਸ ਵਾਰੀ ਉਹਨੂੰ ਸੌ ਤੋਂ ਵੱਧ ਦਿਨ ਮਿਲੇਗਾ। ਗਰੀਬਾਂ ਦੇ ਘਰ 'ਚ ਚਾਰ ਪੈਸੇ ਜਾਣਗੇ, ਕਿਸੇ ਦੁਕਾਨਦਾਰ 'ਤੇ ਜਾਣਗੇ, ਦੁਕਾਨਦਾਰ ਅੱਗੇ ਜਾ ਕੇ ਸਮਾਨ ਖਰੀਦੇਗਾ, ਕੋਈ ਕੱਪੜੇ ਖਰੀਦੇਗਾ, ਕੋਈ ਮਠਾਈ ਖਰੀਦੇਗਾ। ਸਾਰਾ ਜਿਹੜਾ ਤੁਹਾਡੇ ਬਾਜ਼ਾਰਾਂ ਦੇ ਵਿੱਚ ਜਿਹੜੀ ਇਕਨੋਮਿਕ ਐਕਟੀਵਿਟੀ ਵਧੇਗੀ। ਇਸ ਤੋਂ ਸਿਵਾਏ ਅ, ਜਿਹੜਾ ਹੈਗਾ ਉਹ ਅ, ਰੰਗਲਾ ਵਿਕਾਸ ਸਕੀਮ ਦਾ ਕੰਪਰੀਹੈਂਸਿਵ ਰਿਵਿਊ, ਯੁੱਧ ਨਸ਼ੇ ਵਿਰੁੱਧ ਦਾ ਰਿਵਿਊ ਤੇ ਜਿਹੜਾ ਆਪਣਾ ਔਨਗੋਇੰਗ ਕੰਸਟਰਕਸ਼ਨ ਹੈ ਉਹਦਾ ਰਿਵਿਊ ਔਰ ਜਿਹੜੇ ਵਾਟਰ ਔਰ ਅ, ਜਿਹਨਾਂ ਨੂੰ ਅਸੀਂ ਪਾਣੀ ਨਾਲ ਔਰ ਮੱਛਰਾਂ ਨਾਲ ਪੈ- ਔਰ ਗੰਦੇ ਪਾਣੀ ਨਾਲ ਔਰ ਮੱਖੀਆਂ ਮੱਛਰਾਂ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ, ਉਹਦਾ ਮੇਜਰ ਰਿਵਿਊ ਕਰਕੇ ਅਸੀਂ ਪਿਛਲੀ ਵਾਰੀ ਸਾਡੇ ਡੈਂਗੀ ਦੇ ਕੇਸਸ ਪੰਜਾਹ ਪਰਸੈਂਟ ਘਟਾਏ ਸੀ, ਅਜੇ ਗੁਰਦਾਸਪੁਰ ਸਿਰਫ ਇੱਕ ਕੇਸ ਆਇਆ। ਸਾਡੀ ਕੋਸ਼ਿਸ਼ ਹੈ ਵੀ ਕਿਸੇ ਬੰਦੇ ਨੂੰ ਵੀ ਡੈਂਗੀ ਨਾ ਹੋਵੇ। ਸੋ ਉਹਦੇ ਵਾਸਤੇ ਅਸੀਂ ਅ, ਤੁਹਾਡੇ ਆਲਰੇਡੀ ਜਿਹੜਾ ਹੈਗਾ ਉਹ ਗਿਆਰਾਂ ਬਾਰਾਂ ਸੌ ਜਿਹੜੀਆਂ ਤੁਹਾਡੀਆਂ ਸਟੂਡੈਂਟਸ ਹੈ ਔਰ ਅ, ਜਿਹੜੀਆਂ ਜਿੰਨੀਆਂ ਵੀ ਤੁਹਾਡੀਆਂ ਆਸ਼ਾ ਵਰਕਰਸ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਦੇ ਦਿੱਤੀ। ਹੁਣ ਸਕੂਲ ਖੁੱਲ੍ਹਣਗੇ, ਸਾਰੇ ਟੀਚਰਸ ਨੂੰ ਟ੍ਰੇਨਿੰਗ ਦੇ ਦਾਂਗੇ, ਸਾਰੇ ਟੀਚਰਸ ਅੱਗੇ ਬੱਚਿਆਂ ਨੂੰ ਟ੍ਰੇਨਿੰਗ ਦੇ ਦੇਣਗੇ। ਬੱਚੇ ਪੰਜਾਬ 'ਚ ਵੀਹ ਲੱਖ ਹੈ, ਛੋਟੇ ਬੱਚੇ ਜਿਵੇਂ ਆਪਾਂ ਪ੍ਰਾਇਮਰੀ ਵਾਲੇ ਛੱਡ ਰਹੇ ਹਾਂ, ਫਿਰ ਤਾਂ ਤੀਹ ਲੱਖ ਹੈ। ਉਹ ਆਪਣੇ ਆਪਣੇ ਘਰ 'ਚ ਜਾ ਕੇ ਦੇਖਣਗੇ ਵੀ ਉਹਨਾਂ ਨੂੰ ਜਦੋਂ ਇੱਕ ਵਾਰੀ ਦਿਖਾ ਪਤਾ ਹੋਏਗਾ ਬੱਚੇ ਨੂੰ, ਆਪਣੇ ਆਪਣੇ ਘਰ ਜਾ ਕੇ ਲੱਭਣਗੇ ਤੇ ਆਪਾਂ ਇਹਦੇ ਤੇ ਬਿਮਾਰੀ ਤੇ ਜਿਹੜੀ ਇੱਕ ਮਾਰੂ ਬਿਮਾਰੀ ਹੈ, ਉਹਦੇ ਤੇ ਰੋਕਥਾਮ ਕਰਾਂਗੇ। ਸੋ ਇਹ ਇਸ ਤਰ੍ਹਾਂ ਦਾ ਜਿਹੜਾ ਸਾਰਾ ਮੇਰਾ ਟੂਰ ਹੈ ਜੀ ਪੰਜਾਬ ਦਾ।
ਸਰ, ਲੁਧਿਆਣਾ 'ਚ ਕੀ ਰਿਜ਼ਲਟ ਰਹਿਣਗੇ? ਜਿੱਦਾਂ
ਦੇਖੋ, ਲੁਧਿਆਣੇ ਦਾ ਸਾਨੂੰ ਆਪਣੇ ਕੰਮ ਤੇ ਵਿਸ਼ਵਾਸ ਹੈ ਜੀ।
ਵਿਰੋਧੀਆਂ ਵੱਲੋਂ ਵੀ ਇਲਜ਼ਾਮ ਲਗਾਏ ਗਏ ਕਿ
ਅਸੀਂ ਉਹਨੇ ਦੇਖੋ, ਵਿਰੋਧੀਆਂ ਦਾ ਆਪਣਾ ਵਿਰੋਧੀਆਂ ਨੇ ਆਪਣਾ ਵਿਰੋਧ ਕਰਨਾ, ਉਹ ਸਿਰਫ ਵਿਰੋਧ ਕਰਦੇ ਆ ਔਰ ਕਈ ਵਾਰੀ ਘਟੀਆ ਰਾਜਨੀਤੀ ਵੀ ਕਰਦੇ ਆ। ਅਸੀਂ ਆਪਣਾ ਕੰਮ ਕੀਤਾ, ਸਾਡਾ ਕੈਂਡੀਡੇਟ ਬਹੁਤ ਵਧੀਆ, ਪਾਰਟੀ ਦੀ ਸੋਚ, ਸਾਡੇ ਅਰਵਿੰਦ ਕੇਜਰੀਵਾਲ ਜੀ ਦੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਮਾਨ ਸਾਹਿਬ ਦੀ ਜਿਹੜਾ ਹੈਗਾ ਡਾਇਨਾਮਿਜ਼ਮ, ਉਹਨਾਂ ਦੀ ਜਿਹੜੀ ਨੱਠ ਭੱਜ ਕਰਦੇ ਆ ਪੰਜਾਬੀਆਂ ਵਾਸਤੇ, ਉਹ ਅੱਜ ਜਿਹੜੇ ਤੁਹਾਨੂੰ ਮੈਂ ਸਾਰੀਆਂ ਸਕੀਮਾਂ ਕਹੀਆਂ ਵੀ ਚਾਹੇ ਮੁਹੱਲਾ ਕਲੀਨਿਕ ਬਣਾਉਣੇ ਆ, ਯੋਗਾ ਕਰਾਉਣਾ, ਹਸਪਤਾਲਾਂ 'ਚ ਸਾਰੀਆਂ ਦਵਾਈਆਂ ਦੀ ਅਵੇਲੇਬਿਲਟੀ ਹੋਣਾ, ਇਕੱਲੇ ਇਕੱਲੇ ਖੇਤ ਤੱਕ ਪਾਣੀ ਪਹੁੰਚਾਉਣਾ, ਬਿਜਲੀ ਲੋਕਾਂ ਨੂੰ ਫ੍ਰੀ ਦੇਣਾ ਔਰ ਨਿਰਵਿਘਨ ਦੇਣਾ, ਕਿਸਾਨਾਂ ਨੂੰ ਜਿਹੜਾ ਹੈਗਾ ਉਹ ਦਿਨ ਵੇਲੇ ਬਿਜਲੀ ਦੇਣਾ। ਸੋ ਬਹੁਤ ਸਾਰੇ ਅਸੀਂ ਕੰਮ ਕੀਤੇ ਆ, ਅਜੇ ਹੋਰ ਬਹੁਤ ਕੁਝ ਕਰਨਾ। ਹਸਪਤਾਲਾਂ ਦੇ ਵਿੱਚ ਬੜੀਆਂ ਇੰਪਰੂਵਮੈਂਟਸ ਕੀਤੀਆਂ, ਸਕੂਲਾਂ 'ਚ ਬਹੁਤ ਇੰਪਰੂਵਮੈਂਟਸ ਕੀਤੀਆਂ। ਸਾਨੂੰ ਆਪਣੇ ਕੰਮ ਦੇ ਉੱਤੇ ਔਰ ਜਿਹੜੇ ਹੈਗੇ ਆ ਲੋਕਾਂ ਨੂੰ ਵੀ ਇਹਦੇ ਤੇ ਵਿਸ਼ਵਾਸ ਹੈ ਔਰ ਜਿਹੜਾ ਸਾਡਾ ਕੈਂਡੀਡੇਟ ਹੈ ਬਹੁਤ ਵਧੀਆ, ਉਹਨੇ ਉਹ ਲੁ- ਲੁਧਿਆਣੇ ਦਾ ਹਸਪਤਾਲ ਠੀਕ ਕੀਤਾ, ਬਾਰਾਂ ਚੌਦਾਂ ਕਰੋੜ ਰੁਪਈਆ ਖਰਚ ਕਰਕੇ ਬਿਲਕੁਲ ਪ੍ਰਾਈਵੇਟ ਵਰਗਾ ਬਣਾਇਆ ਉਹਨੇ ਤੇ ਬਾਕੀ ਸਾਰੇ ਹਸਪਤਾਲ ਦੇ ਸਰਵੇ ਕਰ ਰਿਹਾ, ਟੈਕਨੀਕਲ ਬੰਦਾ ਹੈਗਾ। ਏਅਰਪੋਰਟ ਉੱਥੇ ਅ, ਉਹਦੇ ਵਿੱਚ ਉਹਦਾ ਵੱਡਾ ਯੋਗਦਾਨ ਹੈ ਉਹਦਾ। ਉੱਥੇ ਮੈਡੀਕਲ ਕਾਲਜ ਬਣ ਰਿਹਾ ਈਐਸਆਈ ਦਾ, ਉਹਦੇ 'ਚ ਬੜਾ ਵੱਡਾ ਯੋਗਦਾਨ ਹੈ ਉਹਦਾ। ਉਹਨੇ ਫਲਾਈਓਵਰਸ ਬਣਾਏ ਆ, ਉਹਦੇ 'ਚ ਬੰਦੇ 'ਚ ਵਿਜ਼ਨ ਹੈ, ਇੰਡਸਟਰੀਲਿਸਟ ਹੈ ਤੇ ਉਹ ਇਹੋ ਜਿਹੇ ਬੰਦਾ ਜਿਹੜਾ ਕੈਂਡੀਡੇਟ ਬਹੁਤ ਵਧੀਆ, ਪਾਰਟੀ ਬਹੁਤ ਵਧੀਆ, ਬਾਕੀ ਫੈਸਲਾ ਲੋਕਾਂ ਦਾ। ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਬਹੁਤ ਵੱਡੀ ਜਿੱਤ ਹੋਏਗੀ।
ਸਰ, ਇਲੈਕਸ਼ਨ ਦੇ ਦੌਰਾਨ ਹੀ ਰਵਜੋਤ ਜੀ ਦੀਆਂ ਜਿਹੜੀਆਂ ਤਸਵੀਰਾਂ ਵਾਇਰਲ ਹੋਈਆਂ, ਕੀ ਲੱਗਦਾ ਇਲੈਕਸ਼ਨ?
ਦੇਖੋ, ਗੱਲ ਇਹ ਹੈ ਵੀ ਇਹ ਤੁਸੀਂ ਦੇਖੋ ਵੀ ਇਹਨਾਂ ਕੋਲੇ ਕੋਈ ਰਾਜਨੀਤਿਕ ਮੁੱਦਾ ਨਹੀਂ ਹੈ ਜੀ। ਮਤਲਬ ਮਜੀਠੀਆ ਸਾਹਿਬ ਨੂੰ ਸ਼ਰਮ ਆਉਣੀ ਚਾਹੀਦੀ ਹੈ ਜੀ। ਤੁਸੀਂ ਮੰਤਰੀ ਰਹੇ ਹੋ, ਤੁਸੀਂ ਮਤਲਬ ਖੁਦ ਮੰਤਰੀ ਰਹੇ ਹੋ, ਉਹਦੀ ਵਾਈਫ ਸੀ ਉਹ, ਉਹਨਾਂ ਨੇ ਵਾਈਫ ਨਾਲ ਜਿਹੜਾ ਹੈਗਾ ਜਿਹੜੀ ਰੀਕ੍ਰੀਏਸ਼ਨ ਤੇ ਪ੍ਰੋਕ੍ਰੀਏਸ਼ਨ ਹੈ ਇਕੱਠੀਆਂ ਚੱਲਦੀਆਂ ਹੈਗੀਆਂ। ਉਹਨਾਂ ਉਹਨਾਂ ਦੀ ਵੀ ਸ਼ਾਦੀ ਹੋਈ, ਉਹਨਾਂ ਨਾਲ ਵੀ ਬੱਚਾ ਜੰਮਿਆ। ਆਮ ਸ਼ੋਰ ਕਿ ਜੋ ਰਵ- ਰਵਜੋਤ ਕਰ ਰਿਹਾ ਆਪਣੀ ਵਾਈਫ ਨਾਲ, ਉਹਨਾਂ ਨੇ ਵੀ ਆਪਣੀ ਵਾਈਫ ਨਾਲ ਕੀਤਾ ਹੋਵੇਗਾ। ਇਹ ਇਨਸਾਨੀਅਤ ਤੋਂ ਗਿਰੀ ਹੋਈ ਉਹਨਾਂ ਨੇ ਜਿਹੜੀ ਹਰਕਤ ਕੀਤੀ ਹੈ ਉਹਨਾਂ ਨੇ, ਮੰਨ ਲਓ ਨਾ ਕਿਸੇ ਦੀ ਵੀ ਜਿਹੜੀ ਨਿੱਜੀ ਇਹ ਮਤਲਬ ਇਹ ਅ, ਜਿਹੜਾ ਬਿਲੋ ਦਾ ਬੈਲਟ ਵਾਲੀ ਗੱਲ ਹੈ, ਮਜੀਠੀਆ ਸਾਹਿਬ ਬਾਰ-ਬਾਰ ਕਰਦੇ ਆ, ਨਹੀਂ ਕਰਨੀ ਚਾਹੀਦੀ ਉਹਨਾਂ ਨੂੰ। ਇੱਕ ਗੁਰਸਿੱਖ ਕਹਿੰਦੇ ਆਪਣੇ ਆਪ ਨੂੰ, ਕਹਿੰਦੇ ਮੈਂ ਪਾਠ ਕਰਦਾ ਪੰਜਾਂ ਬਾਣੀਆਂ ਦਾ, ਤੇ ਉਸ ਬੰਦੇ ਨੂੰ ਤਾਂ ਬਿਲਕੁਲ ਨਹੀਂ ਕਰਨੀ ਚਾਹੀਦੀ। ਇਹਨਾਂ ਨੇ ਜਿਹੜੇ ਇਹ ਸਾਰੇ ਬੰਦੇ ਹੈਗੇ ਆ, ਇਹਨਾਂ ਨੇ ਸੁੱਚਾ ਸਿੰਘ ਲੰਗਾਹ ਦੀਆਂ ਕੀਤੀਆਂ ਸੀ ਜੀ। ਇਹ ਮਤਲਬ ਕਿਹੋ ਜਿਹੀਆਂ ਗੱਲਾਂ ਕਰਦੇ ਆ ਜੀ ਇਹ। ਮੈਂ ਅਸੀਂ ਉਧਰ ਨੂੰ ਜਾਣਾ ਨਹੀਂ ਚਾਹੁੰਦਾ ਮੈਂ, ਇਹ ਨਹੀਂ ਕਰਨਾ ਚਾਹੀਦਾ, ਮਾੜੀ ਗੱਲ ਹੈ।